ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਗੁਲਾਮੀ ਵਾਲੇ ਦੇ ਵਿੱਚ, ਔਰ ਇਹ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ। ਤੇ ਜਦੋਂ ਤੁਸੀਂ ਮਿੱਤਰੋ ਝੋਕ ਹਰੀਹਰ ਵਾਲੇ ਪਾਸਿਓਂ ਆ ਕੇ ਰੋਡ ਤੋਂ ਜਿਹੜਾ ਸੂਆ ਆਉਂਦਾ, ਜਿੱਥੇ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ, ਉਹ ਜਗ੍ਹਾ ਦੇ ਬਿਲਕੁਲ ਨਾਲ ਸੂਏ ਦੇ ਜਿਹੜੀ ਸੜਕ ਆਉਂਦੀ ਆ, ਬਾਈ ਹੁਣਾਂ ਦੇ ਘਰ ਦੇ ਵਿੱਚ ਆ ਕੇ ਖਤਮ ਹੁੰਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਕੰਮ ਆ, ਤੇ ਚਾਰ ਜਾਨਵਰ ਇਸ ਟਾਈਮ ਬਾਈ ਹੁਣਾਂ ਦੀ ਖੁਰਲੀ ਦੇ ਉੱਤੇ ਮੌਜੂਦ ਆ। ਚਾਰਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਜਾਣਾਂਗੇ, ਪ੍ਰੋਪਰ ਗੱਲਬਾਤ ਕਰਾਂਗੇ। ਆਓ ਮਿਲਦੇ ਆ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਭਾਈ?
ਵਧੀਆ ਜੀ ਵਧੀਆ, ਠੀਕ ਠਾਕ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਜੀ ਵਧੀਆ।
ਇੱਕ ਵਾਰੀ ਨਾਮ ਦੱਸ ਦਈਏ ਵੀਰੇ।
ਨਾਮ ਵੀਰੇ ਮੇਰਾ ਛਿੰਦਾ।
ਛਿੰਦਾ, ਸਨ ਆਫ ਵੀਰੇ?
ਹਾਂ, ਮਲੂਕ ਸਿੰਘ ਜੀ।
ਘਰ ਦਾ ਐਡਰੈਸ ਫਿਰ ਕਈ ਵਾਰੀ ਫੋਨ ਨਹੀਂ ਲੱਗਦਾ, ਅਗਲਾ ਸਿੱਧਾ ਆ ਜਾਵੇ ਵੀ ਕਿਹੜੇ ਹਿਸਾਬ ਨਾਲ ਆਵੇ।
ਘਰ ਦਾ ਐਡਰੈਸ ਵੀਰੇ ਪਿੰਡ ਗੁਲਾਮ ਪੱਤਰਾ, ਫਿਰੋਜ਼ਪੁਰ ਤੋਂ ਮੁਕਤਸਰ ਰੋਡ ਦੇ ਉੱਤੇ, ਮੰਨ ਲਓ ਬਾਬੇ ਦੀ ਜਗ੍ਹਾ ਦੇ ਸਾਹਮਣੇ ਆਪਣੀ ਕੋਠੀ ਹੈ ਜੀ।
ਜੀ ਠੀਕ ਹੈ, ਮੰਨ ਲਾ ਜਿਹੜੀ ਉਹ ਸੂਏ ਦੇ ਨਾਲ ਆਉਂਦੀ।
ਹਾਂਜੀ ਹਾਂਜੀ ਹਾਂਜੀ, ਸੂਏ ਦੇ ਨਾਲ ਨਾਲ।
ਠੀਕ ਆ, ਠੀਕ ਆ। ਵੱਡੇ ਬਾਈ ਫਿਰ ਵਪਾਰ ਕਦੋਂ ਤੋਂ ਕਰਦਾ ਵੀਰਾ?
ਬਹੁਤ ਟਾਈਮ ਹੋ ਗਿਆ ਜੀ, ਪਹਿਲਾਂ ਦੂਸਰਾ ਬੇਲੀ ਵੱਡਾ ਬੇਲੀ ਕਰਦਾ ਸੀ ਪ੍ਰਗਟ।
ਠੀਕ ਆ, ਹੁਣ ਫਿਰ ਦੋਵੇਂ ਭਾਈ ਲੱਗ ਗਏ ਹੈ।
ਹਾਂਜੀ ਹਾਂਜੀ, ਹੁਣ ਦੋਵੇਂ ਭਾਈ ਲੱਗ ਗਏ।
ਠੀਕ ਆ, ਚਲੋ ਚੰਗੀ ਗੱਲ ਆ ਵੀਰੇ। ਆ ਜਿਹੜੀ ਮੈਂਹ ਤੇਰੇ ਨਾਲ ਖੜੀ ਆ ਵੀਰੇ, ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਤਿਆਰ ਆ ਬਾਈ?
ਹਾਂਜੀ, ਇਹਨੂੰ ਵੀਰੇ ਅੱਜ 7-8 ਦਿਨ ਹੋ ਗਏ ਸੂਈ ਨੂੰ।
ਠੀਕ ਆ,
ਇਹਦੇ ਥੱਲੇ 13 ਤੋਂ 14 ਕਿਲੋ ਦੁੱਧ ਤਿਆਰ ਹੈ ਜੀ।
ਠੀਕ ਆ ਵੀਰੇ। ਬੱਚਾ ਕੱਟਾ ਕੇ?
ਮਗਰ ਬੱਚਾ ਕੱਟਾ ਜੀ।
ਠੀਕ ਆ। ਆ ਯਾਰ ਤੇਰੇ ਬੱਚੇ ਦਾ ਰੰਗ ਨਾ ਕਾਲਾ ਤੇ ਨਾ ਭੂਰਾ, ਹੋਰ ਹੀ ਰੰਗ ਜਿਹਾ ਹਨਾ, ਲੋਹਾ।
ਇਹ ਲੋਹਾ ਲੋਹਾ, ਇਹ ਐਂ ਲੱਗਦਾ ਜਿਵੇਂ ਮਤਲਬ ਮਹੀਨੇ ਦਾ, ਭਾਵੇਂ ਦੰਦ ਪੱਟ ਕੇ ਹੀ ਵੇਖ ਸਕਦੇ ਬੱਚੇ ਦੇ।
ਠੀਕ ਆ, ਹਾਂ ਠੀਕ ਆ, ਹੈ 7 ਦਿਨਾਂ ਦਾ ਹੈ।
ਹਾਂ ਹਾਂ, ਹੈ 7 ਦਿਨਾਂ ਦਾ।
ਠੀਕ ਆ ਬਾਈ। ਤੇ ਚਵਾਈ ਕਿਵੇਂ ਲੱਗੀ ਆ ਵੀਰੇ?
ਚਵਾਈ ਬਹੁਤ ਪੋਲੀ ਲੱਗੀ ਹੈ ਜੀ।
ਓਕੇ ਆ ਮੈਨੂੰ ਹੈ। ਤੇ ਦੁੱਧ 7 ਦਿਨਾਂ ਦੀ ਸੂਈ ਥੱਲੇ 13 ਕਿਲੋ ਤਿਆਰ ਆ, 15 ਦੇ ਜੂਗੀ ਦੁੱਧ ਫਿਰ।
ਹਾਂ, ਓਕੇ। 13 ਕਿਲੋ ਤਿਆਰ ਹੈ, ਬੜੇ ਆਰਾਮ ਨਾਲ 15-16 ਲੀਟਰ ਦੁੱਧ ਦਊਗੀ।
ਹਾਂ, ਤੇ ਰੇਟ ਬਾਈ ਕੀ ਰਹੂਗਾ ਵੀਰੇ?
ਰੇਟ ਵੀਰੇ ਇਹਦੇ 1.20 ਹੈ ਜੀ, ਹੋ ਜਾਊਗਾ ਜੀ।
1.20 ਦੇ ਵਿੱਚ ਮਾਨਤਾਨ ਹੋ ਜਾਊਗਾ ਵੀਰੇ। ਠੀਕ ਹੈ, ਕੱਢੀ ਬਾਹਰ ਨੂੰ ਵੀਰੇ ਮਾੜਾ ਤੋਰੀ ਭਰਾ। ਲੈ ਵੀ ਮਿੱਤਰੋ, ਦੁੱਧ 13 ਕਿਲੋ ਤਿਆਰ ਆ ਇਹਦੇ ਥੱਲੇ, 7 ਦਿਨਾਂ ਦਾ ਮੈਂਹ ਦਾ ਸੂਆ ਹਜੇ ਸਾਰਾ। ਬੱਚਾ ਵੇਖ ਕੇ ਤੁਸੀਂ ਇਹ ਨਾ ਸੋਚਿਓ ਵੀ ਜ਼ਿਆਦਾ ਟਾਈਮ ਦੀ ਸੂਈ ਆ, ਬੱਚਾ ਨਾ ਰੰਗ ਹੀ ਹੋਰ ਹਿਸਾਬ ਦਾ ਬੱਚੇ ਦਾ ਮਿੱਤਰੋ। ਤੇ ਲਿਆ ਵੀਰੇ ਮੋੜ ਜਾ ਬਈ, ਬਣਦੇ ਵੀਰੇ, ਬਸ ਧੰਨਵਾਦ ਆ ਬਾਈ। ਲੈ ਵੀ ਮਿੱਤਰੋ, ਥਣ ਦੀ ਕੁਆਲਿਟੀ ਬਹੁਤ ਚੰਗੀ ਆ, ਲੇਵੇ ਪੱਖ ਤੋਂ ਮੈਂਹ ਪੂਰੀ ਚੰਗੀ ਆ। ਰੇਟ 1,20,000 ਰੁਪਈਆ ਵਾ ਇਹਦਾ। ਸੂਆ ਤੀਜਾ ਵੀਰੇ ਜੀ।
ਹਾਂਜੀ, ਤੀਜਾ ਵੀਰੇ।
2 ਨੰਬਰ ਤੇ ਵੀਰੇ ਆ ਝੋਟੀ ਜਿਹੜੀ ਨੀਲੀ ਰਾਵੀ ਚ ਪੈਂਦੀ ਆ, ਇਹ ਕਿੰਨਵਾਂ ਸੂਆ ਵੀਰੇ?
ਇਹ ਵੀਰੇ ਦੂਸਰਾ ਸੂਆ ਸੂਣਾ ਤੇ ਅਜੇ ਇਹਦੇ ਬਾਕੀ ਦਿਨ ਲੈ ਜਾਊਗੀ, ਹਫਤਾ ਲੈ ਜਾਊਗੀ।
ਠੀਕ ਆ, ਹਫਤਾ ਲੈ ਜੂ। ਲੇਵੇ ਲੂਵੇ ਲੈ ਵੀ ਪੱਧਰੀ ਆ ਨਾ।
ਹਾਂਜੀ, ਲੇਵੇ ਲੂਵੇ ਦੀ ਬਹੁਤ ਖਬਰਦਾਰ ਹੈ ਜੀ।
ਤੇ ਦੁੱਧ ਕਿੰਨਾ ਕੁ ਦੇ ਦਿੰਦੀ ਆ ਵੀਰੇ?
ਦੁੱਧ 15 ਤੋਂ 16 ਲੀਟਰ ਬੜੇ ਆਰਾਮ ਨਾਲ, 15 ਪਲੱਸ ਹੀ ਚੱਲੂਗੀ।
ਠੀਕ ਆ ਬਾਈ, ਠੀਕ ਆ। ਇਹਦਾ ਰੇਟ ਵੀਰੇ ਕੀ ਰਹੂਗਾ ਬਾਈ?
ਇਹਦਾ ਰੇਟ 98,000 ਰੁਪਈਆ ਜੀ।
98,000 ਰੁਪਏ ਮਾਨਤਾਨ ਹੋ ਜੂ ਇਹਦੇ ਵਿੱਚ।
ਹਾਂਜੀ, ਹੋ ਜਾਊਗਾ ਜੀ।
ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ ਜਿਹਾ ਇਹਨੂੰ। ਲੈ ਮਿੱਤਰੋ, ਦੂਜਾ ਸੂਆ ਝੋਟੀ ਸੂੰਦੀ ਆ ਕਰਮਾਂ ਵਾਲੀ, ਸਿੰਗ ਆ ਜਿਹੜਾ ਨੀਲੀ ਰਾਵੀ ਵਾਲਾ ਪਿਓਰ ਸਿੰਗ ਇਹਨੂੰ ਲੱਗਾ ਹੋਇਆ ਮਿੱਤਰੋ। ਪਿਛਾਂ ਨੂੰ ਜਿਹੜਾ ਸਿੰਗ ਦੀ ਕੁਆਲਿਟੀ ਆ ਉਹ ਦੇਖ ਸਕਦੇ ਹੋ ਤੁਸੀਂ। ਲਿਓ ਵੀਰੇ, ਲੇਵੇ ਭਾਂਡੇ ਵੱਲੋਂ ਇਹ ਵੀ ਪੱਧਰੀ ਸਮੁੰਦਰੀ ਆ ਜਿੰਨੀ ਹੈਗੀ ਆ। ਅਦਰਵਾਈਜ਼ ਸੂ ਕੇ ਇਹਨੇ ਹੋਰ ਨਿਖਰਨਾ, ਇਹ ਗੱਲ ਨੋਟ ਰੱਖਿਆ ਜੇ। ਤਾਂ ਬਖਣਾ ਉਹ ਮੱਖ ਲੜੇ ਹੋਏ ਆ ਬਾਹਰ ਮੈਂ ਦੇ ਹਨਾ।
ਹਾਂ, ਬਹੁਤ ਮੱਖ ਤਾਂ ਬਹੁਤ ਬਾਹਰ ਜਾਵਣਾ ਕਿ ਥੱਲੇ ਆ।
ਮੱਖ ਤੰਗ ਵੀ ਬਹੁਤ ਕਰਦਾ ਯਾਰ ਵਿਚਾਰੀਆਂ, ਤੇ ਰਾਤ ਨੂੰ ਮੱਛਰ ਨਹੀਂ ਟਿਕਣ ਦਿੰਦਾ, ਅੱਧਾ ਦਾ ਦੁੱਧ ਇਹ ਘਟਾਈ ਰੱਖਦੇ।
ਇਹ ਝੋਟੀ
ਤੇ ਵੀਰੇ 3 ਨੰਬਰ ਵਾਲੀ ਝੋਟੀ ਜਿਹੜੀ ਬਾਈ, ਅੱਛਾ ਪਹਿਲੇ ਸੂਏ ਦੋ ਦੰਦ ਆ ਹੈ।
ਇਹ ਪਹਿਲੇ ਸੂਵੇ ਦੋ ਦੰਦ ਆ ਜੀ। ਹਾਂਜੀ, ਇਹ 10 ਦਿਨ ਦੀ ਕੱਚੀ ਆ ਜੀ।
ਇਹਦੇ ਦਿਨ ਕਿੰਨੇ ਪਏ ਆ ਵੀਰੇ? ਠੀਕ ਆ। ਤੇ ਇਹਦਾ ਵੱਡੇ ਬਾਈ ਕੀ ਰੇਟ ਰਹੂਗਾ?
ਹਾਂਜੀ, ਇਹਦਾ ਰੇਟ ਰਹੂਗਾ ਜੀ ਪੂਰਾ ਲੱਖ ਰੁਪਈਆ ਜੀ।
ਲੱਖ ਰੁਪਏ। ਕੱਢੀ ਬਾਹਰ ਲੈ ਵੀ ਮਿੱਤਰੋ, ਦੋ ਦੰਦ ਪਹਿਲਾ ਸੂਆ ਝੋਟੀ ਆ, ਵਜਨ ਬਹੁਤ ਆ ਝੋਟੀ ਦੇ ਵਿੱਚ, ਮਤਲਬ ਲੇਵੇ ਲੂਵੇ ਦੀ ਖੁੱਲੀ ਡੁੱਲੀ ਝੋਟੀ ਬਹੁਤ ਆ, ਚੰਗੀਆਂ ਜਿਹੜਾ ਚੰਗਾ ਨਿਖਾਰਾਪਣ ਕਰੂਗੀ ਇਹ ਤੁਹਾਨੂੰ ਮੈਂ ਦੱਸ ਦਿੰਦਾ, ਕਿਉਂਕਿ ਥੱਲੋਂ ਝੋਟੀ ਆ ਨਾ ਜਿਹੜੀ ਬੜੀ ਜ਼ਬਰਦਸਤ ਤਿਆਰ ਹੋਣੀ। ਵੇਖੋ ਤੁਸੀਂ ਕਿਹੜਾ ਨੇ, ਤੁਹਾਨੂੰ ਆਪ ਵੀ ਪਸੰਦ ਆਉਣੀ ਆ ਵੀ ਝੋਟੀ ਨੇ 12-13 ਕਿਲੋ ਦੁੱਧ ਪਹਿਲੇ ਸੂਏ ਦੇ ਵਿੱਚ ਹੀ ਪਾ ਦੇਣਾ ਇਹਨੇ। ਵੇਖੋ ਤੁਸੀਂ ਕਹਿੰਦੇ ਲੇਵੇ ਲੂਵੇ ਦੀ ਨਾ ਪੂਰੀ ਐਨ ਗੁੰਦੀ ਪਈ ਆ ਚਾਰੇ ਪਾਸੇ। ਹਜੇ ਦਿਨ ਤਾਂ ਲੈ ਜੂ ਇਹ ਵੀ 8-10 ਲੈ ਜੂਗਾ।
ਹਾਂ, 10 ਦਿਨ ਲੈ ਜਾਊ, ਗੂੰਦ ਆਉਂਦੀ ਹੈ ਥਣਾ।
ਇਹ ਦੰਦੋਂ ਦੋ ਦੰਦ ਹੀ ਆ ਪਿਓਰ।
ਦੋ ਦੰਦ ਆ ਜੀ।
ਠੀਕ ਆ ਬਾਈ। ਲੈ ਵੀ ਮਿੱਤਰੋ ਪਿਓਰ ਦੋ ਦੰਦ ਕੱਟੀ ਆ। ਇੱਕ ਗੱਲ ਆ, ਜਿਹੜਾ ਪਹਿਲਣ ਕੱਟੀ ਦਾ ਹੁੰਦਾ ਨਾ ਕੰਮ, ਪਹਿਲਣ ਕੱਟੀ ਨੂੰ ਬਈ ਆਪਦੇ ਤੇ ਡਿਪੈਂਡ ਹੁੰਦਾ, ਜਿੱਥੇ ਮਰਜ਼ੀ ਦੁੱਧ ਤੇ ਜਾ ਕੇ ਖਿਲਾਰ ਲਓ।
ਲੋਡ
ਇਹ ਹਮੇਸ਼ਾ ਨੋਟ ਰੱਖਿਓ, ਪਹਿਲਣ ਝੋਟੀ ਨੂੰ ਤੁਸੀਂ ਦੂਜੇ ਸੂਈਆਂ ਜਾਂ ਤੀਜੇ ਸੂਈਆਂ ਵਾਲੀਆਂ ਮਈਆਂ ਨਾਲੋਂ ਦੁੱਧ ਵੱਧ ਲੈ ਸਕਦੇ। ਵੀਰੇ ਹੁਣ ਆ ਜਾਈਏ ਗਾਂ ਤੇ ਆਪਾਂ ਬਾਈ, ਗਾਂ ਬਾਰੇ ਦੱਸੀ ਵੀਰੇ।
ਇਧਰ ਲੋਡ ਹੀ ਗਾਂ 6 ਦੰਦ ਆ ਜੀ, ਕੱਲ ਸੁਬਾਹ ਸੂਈ ਹੈ ਜੀ।
ਕੱਲ ਸਵੇਰ ਸੂਈ ਆ, 6 ਦੰਦ ਆ ਹੈ।
ਹਾਂਜੀ, ਦੂਸਰਾ ਸੂਆ ਸੂਈ, ਵੱਛੀ ਵੱਛੀ ਹੈ ਜੀ।
ਵੱਛਾ ਦੇਗੀ ਕਿ ਵੱਛੀ ਬਾਈ? ਠੀਕ ਆ ਬਾਈ, ਠੀਕ ਆ। ਵੱਛੀ ਵੀ ਬਹੁਤ ਸੋਹਣੀ ਆ ਹਨਾ ਬਾਈ।
ਹਾਂਜੀ,
ਤੇ ਦੋ ਬੋਲਾ ਕਿੰਨਾ ਕੁ ਹੋਊਗਾ ਵੀਰੇ?
ਬੋਲਾ 15 14 15 ਲੀਟਰ ਬੋਲਾ ਹੈਗਾ ਇਸ ਟਾਈਮ ਤਿਆਰ।
14-15 ਲੀਟਰ ਬੋਲਾ ਹੈਗਾ।
ਹਾਂਜੀ,
ਠੀਕ ਆ ਬਾਈ, ਠੀਕ ਆ। ਇਹਦਾ ਰੇਟ ਬਾਈ ਕੀ ਰਹੂਗਾ?
ਇਹਦਾ 72,000 ਰੁਪਈਆ ਰਹੂਗਾ।
72,000 ਰੁਪਇਆ ਮਾਨਤਾਨ ਹੋ ਜੂ ਇਹਦੇ ਵਿੱਚੋਂ ਬਾਈ?
ਹਾਂਜੀ, ਹੋ ਜਾਊਗਾ ਜੀ।
ਠੀਕ ਆ ਵੀਰੇ, ਠੀਕ ਆ। ਕੱਢੀ ਬਾਹਰ ਨੂੰ ਬਾਈ ਮਾੜਾ ਜਿਹਾ ਇਹਨੂੰ। ਲੈ ਮਿੱਤਰੋ 72,000 ਰੁਪਏ ਦੀ ਡਿਮਾਂਡ।
20 ਪਲੱਸ ਚੱਲੂਗੀ ਵੱਛੀ ਬੜੇ ਆਰਾਮ ਨਾਲ, 20 ਪਲੱਸ ਚੱਲੂਗੀ।
ਹਾਂਜੀ ਹਾਂ ਦੇ ਦੂੰਗੀ। ਟੋਰ ਲੇਵੇ ਲੂਵੇ ਦੀ ਫਿਟਿੰਗ ਬਹੁਤ ਚੰਗੀ ਹੈ ਬੱਚੀ ਦੀ, ਕੱਦ ਕੁੱਦ ਬਹੁਤ ਆ।
ਹਾਂਜੀ,
ਸਿਆਲ ਹੁੰਦਾ ਤੇ ਇਹੋ ਜਿਹੀਆਂ ਹਨਾ ਨਾ 95 ਲੱਖ ਦੇ ਘੇਰਿਆਂ 'ਚ ਆਮ ਹੀ ਵਿਕ ਜਾਂਦੀਆਂ।
ਹਾਂ
ਹੁਣ ਇਹੋ ਜਿਹੀ ਵੈੜ ਨੂੰ ਟਿਕਾ ਕੇ ਚੋ ਲਵੇ ਬਾਈ 55-60 ਹਜ਼ਾਰ ਦੀ ਤੋਕੜ ਗੱਭਣ ਹੋ ਕੇ ਵੀ ਆ ਹਨਾ, ਇਹ 55 60 ਉੱਡ ਕੇ ਵਿਕੂਗੀ ਨਾਲੇ।
ਹਾਂ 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 ਹਾਂ,
ਦੇਖ ਸਕਦੇ ਹੋ ਮਿੱਤਰੋ, ਲੇਵਾ ਲੂਵਾ ਬੜਾ ਜ਼ਬਰਦਸਤ ਆ ਕਰਮ ਵਾਲੀ ਦੇ ਥੱਲੇ। ਹਜੇ ਕੱਲ ਦੀ ਸੂਈ ਆ ਤੇ ਜਾਪੇ ਦੇ ਵਿੱਚ ਹੀ ਆ ਹਜੇ ਤਾਂ ਮਿੱਤਰੋ। ਵੱਛੀ ਵੀ ਬਹੁਤ ਪਿਆਰੀ ਦਿੱਤੀ ਇਹਨੇ। ਵੱਛੀ ਦਾ ਕੋਈ ਸੀਮਨ ਸਟਰਾ ਦਾ ਪਤਾ ਹੋਊ ਆਪਾਂ ਨੂੰ? ਪੁੱਛਿਆ ਸੀ ਉਹਨਾਂ ਤੋਂ ਕਿ ਨਹੀਂ?
ਡੈਨਮਾਰਕਾ ਦੀ ਮੰਨ ਲਓ ਠੀਕ। ਹਾਂ, ਬਾਕੀ ਜ਼ਿਆਦਾ ਆਪਾਂ ਵੀ ਨਹੀਂ।
ਡੈਨਮਾਰਕ ਦੀ ਹੈ। ਉਹ ਕਨਫਰਮ ਕਰ ਲੋਗੇ ਮਾੜਾ ਜਿਹਾ?
ਹਾਂ, ਉਹ ਕਰ ਦਾਂਗੇ।
ਠੀਕ ਆ ਬਾਈ, ਓਕੇ। ਨੰਬਰ ਦਈ ਵੀਰੇ ਕਿਹੜਾ ਦੀ ਜੀ, ਇੱਕ ਵਾਰੀ ਹੋਰ ਬੋਲ ਦੀ ਵੀਰੇ ਜੀ।
95925 21019, 95925 21019।
ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਹੁਣਿਆਂ ਦੇ ਨਾਲ ਗੱਲਬਾਤ। ਹੁਣ ਇੱਕ ਵਾਰੀ ਸਾਰੇ ਜਾਨਵਰ ਆ ਜਿਹੜੇ ਉਹ ਫਿਰ ਤੋਂ ਦੇਖ ਸਕਦੇ ਆ। ਪਿੰਡ ਗੁਲਾਮੀ ਵਾਲੇ ਦੇ ਵਿੱਚ, ਗੁਲਾਮ ਪੱਤਰਾ ਪਿੰਡ ਦੇ ਵਿੱਚ ਮੈਂ ਮੌਜੂਦ ਸੀਗਾ। ਵਪਾਰ ਦਾ ਬਾਈ ਦਾ ਕੰਮ ਆ। ਸਾਰੇ ਜਾਨਵਰਾਂ ਦੀ ਪ੍ਰੋਪਰ ਡਿਟੇਲ ਲੈਤੀ। ਅਗਲੇ ਕਾਰਵਾਈ ਲਈ ਤੁਹਾਡਾ ਨੰਬਰ ਸਕਰੀਨ ਤੇ ਆ, ਤੁਸੀਂ ਕਰਨੀ ਆ। ਧੰਨਵਾਦ, ਸ਼ੁਕਰੀਆ, ਜਿਉਂਦੇ।